ਨਾ ਹੁਣ ਸੋਸ਼ਲ ਮੀਡੀਆ ਕਰਕੇ ਜਾਣਨ ਲੱਗ ਗਏ।
ਜਾਣਨ ਲੱਗ ਗਏ।
ਮਾਰੇ ਥਾਰੇ ਜਿਹੜੀ ਬੋਲੀ ਹੈ ਨਾ, ਹੁਣ ਤਾਂ ਜਿਹੜੇ ਕੁਰਾਲੀ ਰੋਪੜ ਇਲਾਕੇ ਕੇ, ਉਹ ਵੀ ਮਾਰੇ ਥਾਰੇ ਲੱਗ ਗਏ ਬੋਲਣ। ਵਿੱਚ ਬਹੁਤ ਮਾਰੇ ਇਲਾਕੇ ਮਾ ਕੇ। ਨੰਦੀ ਬੈਲ ਕੇ ਸਿਰ ਪਰ ਬੋਝ ਜਿਹਾ ਪੈ ਰਿਹਾ। ਨੰਦੀ ਬੈਲ ਮਨ ਮਾ ਸੋਚ ਰਿਹਾ ਵੀ ਯਾਰ ਕੋਈ ਅੱਜ ਖਾਸ ਦਿਨ ਹੈ ਮਹਾਰਾਜ। ਇਹ ਮਾਰੇ ਭਗਤ ਆਸਾ ਰਾਮ ਨੇ ਸਾਰੰਗੀ ਗੈਲ ਢੋਲਕੀ ਕਾ ਮੇਲ ਕਰਕੇ, ਖੜਤਾਲਾਂ, ਟਮਕੀਆਂ, ਇਹਨਾਂ ਦਾ ਮੇਲ ਕਰਕੇ ਆਪਣਾ ਦੇਸੀ ਅਖਾੜਾ ਬਣਾਇਆ। ਨੌਜਵਾਨ ਤਾਂ ਹੁਣ ਕੰਜਰਖਾਨੇ ਮਾ, ਮੋਬਾਈਲਾਂ ਮਾ ਜਾਂ ਕੁੜੀਆਂ ਪਿੱਛੇ ਜਾਂ ਫਿਰ ਸੈਕਟਰਾਂ ਮਾ, ਉਰੇ ਮਾਰਕੀਟਾਂ ਮਾ ਖੜੇ ਹੋਣੇ। ਇਹ ਜਿਹੜਾ ਮਾਰਾ ਗਾਉਣਾ ਹੈ ਨਾ, ਇਸ ਨੂੰ ਸੁਣਾ ਸੁਲਝੇ ਵੇ ਲੋਕ। ਰੰਨੇ ਬੱਦਲੀ ਬਣੀ ਨੀ ਪਰੇ ਦੀ, ਓ ਮੇਰੀ ਚਿਖਾ ਦੀ ਅੱਗ ਵੇ, ਓ ਮੈਨੂੰ ਲੈਣੇ ਵਾਲੇ ਆ ਗਏ। ਮੈਂ ਪਤਾ ਲੱਗ ਗਿਆ, ਉਹ ਪੰਜ ਸੱਤ ਪਿੰਡਾਂ ਮਾ ਦੱਸ ਦਿਆ, ਪਤਾ ਲੱਗ ਜਾਂਦਾ, ਇੰਨੀ ਚਟਕ ਹੈ ਮਾਰੇ ਅਖਾੜੇ ਕੀ। ਸੋਚਦੇ ਨੂੰ ਯਾਦ ਆਇਆ ਵੀ ਅੱਜ ਤਾਂ ਮਾਰੇ ਸ਼ਿਵ ਜੀ ਮਹਾਰਾਜ ਕਾ ਵਿਆਹ ਪਾਰਵਤੀ ਗੈਲ। ਲੈ ਜੀ, ਨੰਦੀ ਬੈਲ ਨੇ ਸ਼ਿਵ ਜੀ ਮਹਾਰਾਜ ਕੀ ਸਮਾਧੀ ਖੁਲਵਾਈ। कहा, महाराज, हमें ठंडे चूल्हे ही बैठे हैं। ਕਰਕੇ ਰੱਖੂੰ ਪਿਆਰੀਆਂ ਜੀ। ਆਸਾ ਰਾਮ ਨਾ ਰਹਿਣਾ ਹੈ ਕਰਮ ਕੋਈ, ਕਲੂ ਕਾਲ ਨੇ ਮੱਤਾਂ ਮਾਰੀਆਂ ਜੀ। ਕਲਯੁਗ ਨੇ ਮੱਤ ਮਾਰ ਦੇਣੀ ਸਭ ਕੀ। ਇਹ ਕਲਯੁਗ ਕਾ।
ਕਿਸ ਤਰ੍ਹਾਂ ਇਹਨੂੰ ਗਾਉਣਾ, ਕਿਸ ਤਰ੍ਹਾਂ ਉਹ ਕਰਨਾ, ਫਿਰ ਉਹ ਕਹੇ ਕਰੇਗਾ, ਕਹਾ ਵੀ ਜਥੇਦਾਰ ਨੂੰ ਰੋਉਂਗੇ, ਪਰ ਉਹ ਅੱਜ ਰੋ ਰਹੇ हैं।
ਅੱਜ ਤਾਂ ਥਾਰਾ ਵਿਆਹ ਤਾਂ, ਆਪਾਂ ਨੇ ਬਰਾਤ ਚੜ੍ਹਨਾ ਤਾ, ਥਾਰੀ ਬਰਾਤ ਜਾਣਾ ਤਾ। ਲੈ ਜੀ, ਹੁਣ ਸ਼ਿਵ ਜੀ ਮਹਾਰਾਜ, ਨੰਦੀ ਬੈਲ ਸ਼ਿਵ ਜੀ ਨੂੰ ਕਿਆ ਕਹਿ ਰਿਹਾ ਬਾਈ? ਓ ਬਾਤ ਸੁਣਾ ਦੇ ਹੋਣੀ, ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ ਨੂੰ ਫੈਜ਼ ਕਿਆ।
ਹੋਣੀ ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ ਨੂੰ ਫੈਜ਼ ਕਿਆ। ਹੋਣੀ ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ ਨੂੰ ਫੈਜ਼ ਕਿਆ। ਹੋਣੀ ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ ਨੂੰ ਫੈਜ਼ ਕਿਆ। ਹੋਣੀ ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ ਨੂੰ ਫੈਜ਼ ਕਿਆ। ਹੋਣੀ ਆਪਣਾ ਵਿਆਹ ਭੁੱਲ ਗਿਆ, ਹੋਰ ਕਿਸੇ
ਉਹਦੇ ਹੋਣ ਕਾਲਜੇ ਉਹ ਕਹਿੰਦਾ ਪਵੇ ਨੀ ਚਫੇਰੇ, ਉਹ ਕੰਡ ਟੁੱਟ ਗਈ ਬੁੱਢੇ
ਮੋਰੀਆਂ। ਬਾਪ ਦੀ।
ਉਹ ਕੰਡ ਟੁੱਟ ਗਈ ਬੁੱਢੇ
ਬਾਪ ਦੀ।
ਉਹ ਕੰਡ ਟੁੱਟ ਗਈ ਬੁੱਢੇ
ਬਾਪ ਦੀ।
ਮੈਂ ਤੇ ਭੁੰਜੇ ਚੱਲਿਆ, ਉਹ ਕਿਵੇਂ ਜੀਣਗੇ ਵਿਚਲੇ ਜਹਾਨ ਦੇ।
ਓ ਕਿਵੇਂ ਜੀਣਗੇ ਵਿੱਚ ਜਹਾਨ ਦੇ, ਮੈਂ ਵਾਰੇ ਕਾਲ, ਪਹਿਲਾਂ ਹੱਕ ਨਾ ਭੰਨੀਏ ਯਾਰ ਦਾ। ਪੈਸੇ ਦਾ ਹੱਕ ਨਾ ਭੰਨੀਏ ਯਾਰ ਦਾ। ਤੂੰ ਆ ਜਾ ਮਿਲ ਲੈ ਜੱਫੀਆਂ ਪਾ, ਏ ਆ ਜਾ ਮਿਲ ਲੈ ਜੱਫੀਆਂ ਪਾ, ਤੂੰ ਵੀ ਮਰ ਜਾ ਕਟਾਰੀ ਮਾਰ।
ਗੱਲਾਂ ਅੱਜ ਵੀ ਜਿਹੜੀਆਂ ਸੱਚੀਆਂ ਹੁੰਦੀਆਂ ਨੇ। ਸੋ ਪੁਰਾਣੇ ਸਮਿਆਂ ਦੇ ਵਿੱਚ ਪੁਆਧੀ ਅਖਾੜੇ ਲੱਗਦੇ ਸੀ, ਜੋ ਪੁਆਧ ਦੇ ਇਲਾਕੇ ਦੇ ਵਿੱਚ ਅਖਾੜੇ ਲੱਗਦੇ ਸੀ। ਸੋ ਹੁਣ ਵੀ ਜੋ ਪੁਰਾਣਾ ਅਖਾੜਾ ਅੱਜ ਪੁਆਧ ਦਾ ਧਨਾਸ ਦੇ ਵਿੱਚ ਲੱਗਿਆ ਹੈ। ਸੋ ਸਾਡੇ ਵੀਰਾਂ ਨੇ ਇਹ ਜੋ ਪ੍ਰੋਗਰਾਮ ਕਰਵਾਇਆ ਹੈ, ਪੁੱਛਦੇ ਹਾਂ ਕਿ ਕਿਸ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਹੈ। ਸੋ ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਤੁਹਾਡੇ ਵੱਲੋਂ, ਕਿਸ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ?
ਬੋਲ ਆਪਣੇ।
ਮੇਰੇ ਡੈਡੀ ਜੀ ਕੀ ਯਾਦ ਮਾ ਕਰਾਇਆ ਜੀ, ਪਾਪਾ ਜੀ।
ਉਹ ਭਗਤ ਜੀ ਦੀਆਂ ਬੈਂਤਾਂ ਲਾਵੇਂ ਤੇ ਸੁਣੇ ਤੇ ਇਸ ਚੀਜ਼ ਨੂੰ, ਉਹਨਾਂ ਕੀ ਯਾਦ ਕੇ ਵਿੱਚ ਇਸ ਮੇਜਰ ਸਿੰਘ ਨੇ ਆਪਣੇ ਡੈਡੀ ਜੀ ਕੇ ਲਵਾਇਆ।
ਅੱਛਾ, ਤੁਹਾਡੇ ਫਾਦਰ ਸਾਹਿਬ ਨੂੰ ਸ਼ੌਂਕ ਸੀ ਇਹ ਚੀਜ਼ ਦਾ?
ਹਾਂਜੀ, ਹਾਂ, ਬਹੁਤ ਸ਼ੌਂਕ
ਸਾਰੰਗਾ ਵੀ ਰੱਖਿਆ ਹੋਇਆ ਤਾ ਜੀ।
ਅੱਛਾ, ਅੱਛਾ।
ਹਾਂਜੀ, ਉਹਨਾਂ ਨੇ ਸਾਰੰਗਾ ਵੀ ਰੱਖਿਆ ਹੋਇਆ ਤਾ, ਆਪ ਵੀ ਵਜਾਵੇਂ ਤੇ, ਆਪ ਵੀ ਬੈਂਤਾਂ ਲਾਵੇਂ ਤੇ।
ਅੱਛਾ।
ਹਾਂਜੀ।
ਠੀਕ ਹੈ ਜੀ। ਅੱਛਾ, ਉਹਨਾਂ ਨੂੰ ਸ਼ੌਂਕ ਸੀ, ਤੁਹਾਨੂੰ ਕਿੰਨਾ ਕੁ ਸ਼ੌਂਕ ਹੈ?
ਹਾਂ, ਸਾਨੂੰ ਵੀ ਸ਼ੌਂਕ ਹੈ ਜੀ, ਤਾਂ ਹੀ ਅਸੀਂ ਲਵਾਇਆ ਅਖਾੜਾ।
ਅੱਛਾ, ਤੁਸੀਂ ਗਾ ਲੈਂਦੇ ਤੁਸੀਂ ਵੀ?
ਵਧੀਆ ਸ਼ੌਂਕ ਹੈ ਜੀ। ਨਾ ਨਾ, ਗਾਂਦੇ ਤਾਂ ਨਹੀਂ ਜੀ, ਵੈਸੇ ਸ਼ੌਂਕ ਹੈ ਜੀ।
ਅੱਛਾ ਜੀ।
ਹਾਂਜੀ।
ਪੁਆਧੀ ਅਖਾੜੇ ਲਾਉਂਦੇ ਆ, ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਏ ਤੇ ਕਿੰਨੀ ਕੁ ਡਿਮਾਂਡ ਹੈ ਜਿਹੜੀ ਅੱਜ ਕੇ ਸਮੇਂ ਦੇ ਵਿੱਚ?
ਆਪਾਂ ਵੀਰੇ 2005 ਤੇ ਇਹ ਗਾਉਣ ਵਜਾਉਣ ਲਾ ਰਹੇ ਹਾਂ। 13 ਸਾਲ ਕੀ ਉਮਰ ਤੇ ਮੈਂ ਸਿੱਖ ਰਿਹਾ, 1997 ਤੇ ਸਿੱਖ ਰਿਹਾ। ਇਹ ਬਾਈ ਰਘਵੀਰ ਸਿੰਘ ਉਹਨੇ, ਮੇਜਰ ਸਿੰਘ ਉਹਨੇ, ਇਹ ਬਾਈ ਰੋਡੇ ਉਹਨੇ, ਇਹ ਵੀਰ ਆਪਣੇ ਸਾਰੇ ਆਪਣਾ ਸਾਥ ਦੇ ਹਾਂ। ਇਹ ਪ੍ਰੋਗਰਾਮ ਆਪਣੇ ਲਵਾਉਂਦੇ ਆ। ਭਜਨ ਸਿੰਘ, ਗਿਆਨ ਸਿੰਘ, ਭਜਨ ਸਿੰਘ ਸੁਹਾਣਾ, ਗਿਆਨ ਸਿੰਘ ਜੱਸੀ ਖੜਿਆ, ਇਹ ਤਾਂ ਵਿਚਾਰੇ ਹੁਣ ਲੱਗੇ ਆ। ਬਹੁਤ ਇਹਨਾਂ ਦੇ ਬਜ਼ੁਰਗ ਪੁਰਾਣੇ ਬੜੇ ਧਨਾਸ ਪਿੰਡ ਕੇ ਸਾਰੇ ਹੀ ਬੜੇ ਸਾਜੀ ਤੇ ਉਰੇ ਗਾਉਣੇ ਵਾਲੇ ਵੀ ਥੇ, ਸਰੰਗੀਆਂ ਵਾਲੇ, ਟਮਕੀਆਂ ਵਾਲੇ, ਖੜਤਾਲਾਂ ਵਾਲੇ, ਬੜੇ ਲਾਭ ਸਿੰਘ ਸਰੰਗੀ ਮਾਸਟਰ ਦਾ ਧਨਾਸ ਕਾ, ਜੋ ਉਹ ਮੇਰੇ ਗੈਲ 6-7 ਸਾਲ ਸਾਜ਼ ਵਜਾ ਗਿਆ, ਲਾਭ ਸਿੰਘ।
ਜਿਸ ਤਰ੍ਹਾਂ ਹੋਰ ਕਲਾਕਾਰਾਂ ਨੂੰ ਬੜੇ ਸਾਜ਼ਿਆਂ ਦੀ ਜ਼ਰੂਰਤ ਪੈਂਦੀ ਹੈ, ਬੜੇ ਮਜੀਸ਼ੀਅਨਾਂ ਦੀ ਲੋੜ ਪੈਂਦੀ ਹੈ ਤੇ ਉਹਨਾਂ ਨੂੰ ਇਲੈਕਟ੍ਰੋਨਿਕ ਸਾਜ਼ਾਂ ਦੀ ਲੋੜ ਪੈਂਦੀ ਹੈ, ਡੀਜੇ ਦੀ ਲੋੜ ਪੈਂਦੀ ਹੈ, ਉਸ ਦੇ ਮੁਤਾਬਕ ਜਿਹੜਾ ਇਹ ਅਖਾੜਾ ਹੈ, ਇਹ ਉਸ ਸਾਜ਼ਾਂ ਦੀ ਲੋੜ ਨਹੀਂ ਪੈਂਦੀ, ਪਰ ਫਿਰ ਵੀ ਲੋਕਾਂ ਨੂੰ ਪਸੰਦ ਹੈ।
ਇਹ ਤਾਂ ਆਪਣਾ ਦੇਸੀ ਸਾਜ਼ ਹੈ ਬਾਈ ਜੀ, ਸਰੰਗੀ, ਸੌ ਰੰਗੀ। ਇਹ ਸਾਰੰਗੀ ਗੈਲ ਢੋਲਕੀ ਕਾ ਮੇਲ ਹੈ। ਇਹ ਆਪਣੇ ਦੇਸੀ ਪੰਜਾਬੀ ਸਾਜ਼ ਹੈ।
ਇਹ ਪੰਜਾਬੀ ਸਾਜ਼ ਜਿਹੜਾ ਪਹਿਲਾਂ ਮੁੱਢ ਤੁਰਿਆ ਨਾ ਢੱਡ ਸਾਰੰਗੀ, ਢੱਡਾਂ ਤਾਂ ਬਾਅਦ ਮਾ ਚੱਲੀਆਂ। ਇਹ ਸਾਰੰਗੀ ਗੈਲ ਮਾ ਰੰਗ ਵੱਜੀ ਹੈ। ਪਹਿਲਾਂ ਇਹ ਰਾਜਸਥਾਨ ਕਾ ਸਾਜ਼ ਹੈ। ਇਹ ਆਪਣੇ ਪੰਜਾਬੀ ਵਿਰਸੇ ਨੂੰ ਆਪਣੇ ਪੰਜਾਬ ਮਾ ਲਿਆਏ ਹੈ। ਇਹ ਵਿਰਸੇ ਨੂੰ ਆਪਣੇ ਢਾਡੀਆਂ ਨੇ, ਇੱਕ ਹੁੰਦਾ ਪੰਥਕ ਢਾਡੀ, ਇੱਕ ਸੱਭਿਆਚਾਰ ਢਾਡੀ। ਇਹ ਸੱਭਿਆਚਾਰ ਢਾਡੀ ਇੱਧਰ ਲਿਆਏ। ਇਹ ਮਾਰੇ ਭਗਤ ਆਸਾ ਰਾਮ ਨੇ ਸਾਰੰਗੀ ਗੈਲ ਢੋਲਕੀ ਕਾ ਮੇਲ ਕਰਕੇ, ਖੜਤਾਲਾਂ, ਟਮਕੀਆਂ, ਇਹਨਾਂ ਦਾ ਮੇਲ ਕਰਕੇ ਆਪਣਾ ਦੇਸੀ ਅਖਾੜਾ ਬਣਾਇਆ। ਦੇਸੀ ਗਾਉਣ, ਆਪਣਾ ਗਾਉਣ। ਇਹ ਗਾਉਣ ਮਾ ਬੋਲੀਆਂ, ਕਲੀਆਂ, ਵਾਰਾਂ, ਜਿਕਣਾ ਦੁੱਲੇ ਕੀ ਤਰਜ਼, ਹੀਰ, ਮੌੜ, ਜਿਕਣਾ ਬਾਉੜੀ, ਗੌਰੀ, ਦੌਰੀ, ਇਸ ਤਰ੍ਹਾਂ ਜੀ ਇਹ ਤਰਜ਼ਾਂ ਬਣਾਈਆਂ। 32 ਤਰਜ਼ਾਂ ਮਾ ਭਗਤ ਨੇ ਗਾਉਣ ਗਾਇਆ। ਇਹ ਭਗਤ ਨੇ ਆਪਣੀਆਂ ਤਰਜ਼ਾਂ ਤਿਆਰ ਕਰਕੇ ਇਹ ਆਪਣਾ ਗਾਉਣ 1857 ਕੇ ਲਗਭਗ ਇਹ ਭਗਤ ਨੇ ਲਹਿਰ ਤੋਰੀ। ਉਸ ਤੇ ਬਾਅਦ ਹਮੇ ਅੱਜ ਚੌਥੀ ਪੀੜ੍ਹੀ ਪਰ ਗਾ ਰਹੇ ਹੈਂ ਭਗਤ ਆਸਾ ਰਾਮ ਕੀ। ਪਹਿਲਾਂ ਤਾਂ ਆਪਣੇ ਪੁਆਧ ਕੇ ਤੇ, ਹੁਣ ਬਾਈ ਦਿਆਗੜ੍ਹ ਘਰਾਣੇ ਕਾ
ਸਾਰੰਗੀ ਮਾਸਟਰ।
ਸਾਰੰਗੀ ਮਾਸਟਰ ਪੱਪੀ ਸਿੰਘ, ਇਹ ਮੇਰੇ ਗੈਲ ਸਾਰੰਗੀ ਪਰ ਸਾਥ ਦੇ ਰਿਹਾ, ਢੋਲਕੀ ਪਰ ਵੀ।
ਜਿਸ ਤਰ੍ਹਾਂ ਜੀ ਪੁਆਧ ਦੇ ਇਲਾਕੇ ਦੇ ਵਿੱਚ ਤੁਹਾਡੇ ਅਖਾੜੇ ਲਗਾਏ ਜਾਂਦੇ ਨੇ, ਪੁਆਧੀ ਅਖਾੜਾ, ਇਸ ਤਰ੍ਹਾਂ ਵੀ ਹੋਇਆ ਕਿ ਪੁਆਧ ਤੋਂ ਬਾਹਰ ਵੀ ਤੁਹਾਡੀ ਜਿਹੜੀ ਡਿਮਾਂਡ ਹੈ ਇਸ ਪੁਆਧੀ?
ਬਹੁਤ ਜੀ ਬਹੁਤ, ਪੁਆਧ ਤੇ ਬਹੁਤ, ਬਠਿੰਡਾ ਵਿਰਾਸਤੀ ਮੇਲੇ ਮਾ, ਜਿਕਣਾ ਮੋਗਾ ਹੈ, ਜਿਕਣਾ ਯੂਨੀਵਰਸਿਟੀਆਂ ਮਾ ਸਾਰੀਆਂ ਮਾ, ਲਵਲੀ ਯੂਨੀਵਰਸਿਟੀ ਮਾ, ਇੱਥੇ ਆਪਣਾ 14 ਸੈਕਟਰ, ਪਟਿਆਲਾ ਯੂਨੀਵਰਸਿਟੀ ਮਾ, ਇੱਥੇ ਮਤਲਬ ਕਿ ਬੜੀ ਬੜੀਆਂ ਸਟੇਜਾਂ ਪਰ ਗਾ ਲਿਆ, ਜਗਰਾਓਂ, ਕਾਉਂਕੇ ਕਲਾਂ, ਬਾਬਾ ਨੰਦ ਸਿੰਘ ਕਾ ਨਾਨਕਸਰ ਵੀ ਗਾ ਲਿਆ ਅਸੀਂ। ਬਹੁਤ ਬੇਅੰਤ, ਰਾੜਾ ਸਾਹਿਬ, ਹੰਸਾਲੀ ਸੰਤਾਂ ਨੇ ਲਵਾਇਆ ਤੇ ਢੱਕੀ ਸਾਹਿਬ।
ਪਹਿਲਾਂ ਇਹ ਪੁਆਧ ਦੇ ਇਲਾਕੇ ਦੇ ਵਿੱਚ ਸੀ, ਹੁਣ ਇਸ ਦੀ ਜਿਹੜੀ ਡਿਮਾਂਡ ਹੈ ਬਾਹਰ ਵੀ, ਜੋ ਮਾਲਵਾ, ਮਾਝਾ।
ਬਾਹਰ ਵੀ ਹੈ ਵੀਰ, ਇਟਲੀ ਮਾ ਵੀ ਥੀ। ਇਟਲੀ ਮਾ ਹਮਾਰਾ ਟੂਰ ਜਦ ਲਾਕਡਾਊਨ ਲੱਗਿਆ, 3 ਦਿਨ ਪਹਿਲਾਂ ਸਾਡਾ ਟੂਰ ਕੈਂਸਲ ਹੋ ਗਿਆ।
ਅੱਛਾ, ਪੁਆਧੀ ਅਖਾੜੇ ਕੀ?
ਹਾਂ, 3 ਮਹੀਨੇ ਕਾ ਸਾਡਾ ਵੀਜ਼ਾ ਲੱਗਿਆ ਤਾ ਉੱਥੇ।
ਇਸ ਤੋਂ ਬਿਨਾਂ ਤੁਸੀਂ ਪੁਆਧੀ ਅਖਾੜੇ ਤੋਂ ਬਿਨਾਂ ਹੋਰ ਕੀ ਕਰਦੇ ਆ?
ਬਸ ਪੁਆਧੀ ਅਖਾੜਾ ਹੀ ਹੈ ਵੀਰ, ਹੋਰ ਤਾਂ ਕੋਈ ਉਹ ਨਹੀਂ ਹੈ।
ਦੇਖੋ, ਪੁਆਧੀ
ਹੋਰ ਤਾਂ ਆਪਣਾ ਘਰ ਕਾ ਕੰਮਕਾਰ, ਡੰਗਰ ਵੱਛਾ, ਹੋਰ ਤਾਂ ਕੋਈ ਐਡਾ ਕੰਮਕਾਰ ਨਹੀਂ ਹੈ।
ਜਿਹੜੇ ਇੱਥੇ ਲੋਕ ਆਉਂਦੇ ਆ, ਉਹਨਾਂ ਨੂੰ ਕਿੱਕਣਾ ਪਤਾ ਲੱਗਦਾ ਹੈ, ਕਿਸ ਤਰ੍ਹਾਂ ਪਤਾ ਲੱਗਦਾ ਹੈ ਵੀ ਅੱਜ ਪੁਆਧੀ ਅਖਾੜਾ ਉੱਥੇ ਕੋਈ ਤੁਸੀਂ?
ਇਹ ਲੋਕਾਂ ਨੂੰ, ਮਾਰੇ ਪੁਆਧ ਕਿਆਂ ਨੂੰ ਗਾਉਣ ਕੀ ਇੰਨੀ ਚਟਕ ਹੈ ਵੀਰ, ਇੱਕ ਦੂਏ ਨੂੰ ਪੁੱਛਦੇ ਰਹਾ। ਜਾਂ ਫੋਨ ਕਰ ਲਿਆ ਕੋਈ ਸੁਹਾਣੇ ਕਾ, ਤਾਂ ਧਨਾਸ ਫੋਨ ਕਰ ਲੈਣਾ ਵੀ ਅਖਾੜਾ ਤਾਂ ਨਹੀਂ ਥਾਰੇ ਇਲਾਕੇ ਮਾ। ਪਹਿਲਾਂ ਬੋਲੀ ਪੈ ਜਹਾ, ਜੇ ਇੱਕ ਬੰਦੇ ਨੂੰ ਪਿੰਡ ਮਾ ਪਤਾ ਲੱਗ ਗਿਆ, ਉਹ ਪੰਜ ਸੱਤ ਪਿੰਡਾਂ ਮਾ ਦੱਸ ਦਿਆ, ਪਤਾ ਲੱਗ ਜਾਂਦਾ। ਇੰਨੀ ਚਟਕ ਹੈ ਮਾਰੇ ਅਖਾੜੇ ਕੀ, ਮਤਲਬ ਕਿ ਇੰਨੀ ਠਰਕ ਹੈ, ਗਾਉਣ ਕਾ ਇੰਨਾ ਸ਼ੌਂਕ ਹੈ ਇਸਕਾ, ਇਹ ਲੋਕਾਂ ਨੂੰ ਆਪਣੇ ਆਪ ਪਤਾ ਲੱਗ ਜਾ।
ਜਿਸ ਤਰ੍ਹਾਂ ਅੱਜ ਦਾ ਸਮਾਂ ਹੈ, ਨੌਜਵਾਨ ਜਿਹੜੇ ਅੱਜ ਦੇ ਨਵੇਂ ਕਲਾਕਾਰਾਂ ਨੂੰ ਪਸੰਦ ਕਰਦੇ ਆ, ਪਰ ਜਿਹੜਾ ਪੁਰਾਣਾ ਪਿਛੋਕੜ ਹੈ, ਪੁਆਧੀ ਅਖਾੜਾ, ਪੁਆਧੀ ਗਾਣਾ, ਆਹ ਜੋ ਅੱਜ ਦੇ ਨੌਜਵਾਨ ਭੁੱਲਦੇ ਜਾਂਦੇ, ਕਿਸ ਤਰ੍ਹਾਂ ਦੇਖਦੇ ਇਸ ਨੂੰ?
ਦੇਖੋ ਜੀ,
ਕਿਉਂਕਿ ਤੁਹਾਡੇ ਜਿਹੜੇ ਇਸ ਅਖਾੜੇ ਦੇ ਵਿੱਚ ਜ਼ਿਆਦਾਤਰ ਬਜ਼ੁਰਗ ਜ਼ਿਆਦਾ ਸੀ, ਅਧਖੜ ਜ਼ਿਆਦਾ ਸੀ, ਪਰ ਜਿਹੜੇ ਨੌਜਵਾਨ ਉਹ ਬਹੁਤ ਘੱਟ ਸੀ।
ਨੌਜਵਾਨ ਦੇਖੋ, ਹੁਣ ਇਹ ਜਿਹੜਾ ਮਾਰਾ ਗਾਉਣਾ ਹੈ ਨਾ, ਇਸ ਨੂੰ ਸੁਣਾ ਸੁਲਝੇ ਵੇ ਲੋਕ। ਨੌਜਵਾਨ ਤਾਂ ਹੁਣ ਕੰਜਰਖਾਨੇ ਮਾ, ਮੋਬਾਈਲਾਂ ਮਾ ਜਾਂ ਕੁੜੀਆਂ ਪਿੱਛੇ ਜਾਂ ਫਿਰ ਸੈਕਟਰਾਂ ਮਾ, ਉਰੇ ਮਾਰਕੀਟਾਂ ਮਾ ਖੜੇ ਹੋਣੇ, ਹੱਥਾਂ ਮਾ ਲਾਈ ਵੀ ਹੋਣੇ ਸਿਗਰਟਾਂ, ਕੰਨਾਂ ਮਾ ਮੁੰਦਰਾਂ, ਉਹ ਉਲਝੇ ਵੇ ਹੈ।
ਉਹਨਾਂ ਨੂੰ ਜੋੜਨੇ ਵਾਸਤੇ ਜਿਹੜੇ ਇੱਧਰ ਉੱਧਰ ਘੁੰਮਦੇ ਆ,
ਉਹ ਵੀ ਜੁੜੂਗੇ। ਉਹ ਕਹਾ, जब हम थे तब तुम ना थे, अब हम हुए तो तुम ना रहे। ਉਹ ਜਦ ਉਮਰ ਹੋਆ ਨਾ, ਹਮੇਂ ਵੀ ਇਹੋ ਜਿਹੇ ਤੇ, ਜਦ ਉਮਰ ਹੋਆ, ਉਹ ਕਹਾ, ਸੱਚ ਕੀ ਬਾਤਾਂ ਸੁਣਾਈਆਂ, ਆਪਣੇ ਦਿਨ ਭੁੱਲ ਗਿਆ, ਬਾਪ ਪੁੱਤ ਕੀ ਕਰੇ ਤਕੜਾਈਆਂ। ਵੀ ਜਦ ਉਮਰ ਹੋਆ ਨਾ, ਉਮਰ ਕੇ ਹਿਸਾਬ ਬੰਦਾ ਢਲਦਾ ਜਾਈ ਜਾ। ਜਦ 35-40 ਕੇ ਲਾਗ ਉਮਰ ਲੱਗਦੀ ਹੈ ਨਾ, ਜਦ ਮੇਰੇ ਕਹਿਣੇ ਕਾ ਭਾਵ ਹੈ, ਜਦ ਬੰਦਾ ਮਾੜੇ ਕੰਮ ਕਰਨੇ ਜੋਗਾ ਨਹੀਂ ਰਹਿੰਦਾ ਨਾ, ਪਾਪ ਕਰਨੇ ਜੋਗਾ ਨਹੀਂ ਰਹਿੰਦਾ, ਉਹ ਸੱਚ ਕੇ ਰਸਤੇ ਲੱਗ ਜਾ ਤੁਰਨ।
ਜਿਹੜੀ ਭਗਤ ਆਸਾ ਰਾਮ ਨੇ ਗੱਲਾਂ ਕਹੀਆਂ ਤੀ ਕਈ ਸੌ ਸਾਲ ਪਹਿਲਾਂ, ਉਹ ਅੱਜ ਸੱਚੀਆਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਜੀ?
ਸੱਚੀਆਂ ਹੋ ਰਹੀਆਂ ਜੀ, ਹੋ ਰਹੀਆਂ ਉਹ ਗੱਲਾਂ ਸੱਚੀਆਂ।
ਜਿਹੜੀ ਉਹਨਾਂ ਨੇ ਗੱਲਾਂ ਕਹੀਆਂ ਸੀ, ਜੋ ਗਾਉਂਦੇ ਸੀ, ਉਹ ਅੱਜ ਸੱਚਾਈ ਦੇ ਵਿੱਚ ਬਦਲ ਰਹੀ ਹੈ।
ਬਦਲ ਰਹੀਆਂ, ਹਾਂਜੀ, ਬਿਲਕੁਲ। ਉਹਨੇ ਕਿਹਾ ਤਾਂ ਚੌਥੇ ਯੁੱਗ ਨੇ ਆਣ ਕੇ ਪੈਰ ਧਰਨਾ, ਲੋਕ ਕਰੂੰਗੇ ਗੱਲਾਂ ਨਕਾਰੀਆਂ ਜੀ। ਸੱਸ ਬਹੂ ਕਾ ਕੋਈ ਨਹੀਂ ਭੇਤ ਚੱਲਣਾ, ਹੋਰ ਚਿੰਬੜੂ ਕਈ ਬਿਮਾਰੀਆਂ ਜੀ। ਇਹਨਾਂ ਬਾਹਮਣਾਂ ਕੀ ਬੁੱਧੀ ਭ੍ਰਿਸ਼ਟ ਹੋ ਜੂ, ਕਰਕੇ ਕੰਜਰਾਂ ਰੱਖੂੰ ਪਿਆਰੀਆਂ ਜੀ। ਕਹਾ ਧੀ ਜੰਮ ਕੇ, ਧੀ ਬਾਪ ਕੇ ਘਰਾਂ ਸ਼ਿੰਗਾਰ ਲਾ ਕੇ, ਧੀ ਬਾਪ ਕੇ ਘਰਾਂ ਸ਼ਿੰਗਾਰ ਲਾ ਕੇ, ਅੱਖਾਂ ਕਰਕੇ ਰੱਖੂੰ ਪਿਆਰੀਆਂ ਜੀ। ਆਸਾ ਰਾਮ ਨਾ ਰਹਿਣਾ ਹੈ ਕਰਮ ਕੋਈ, ਕਲੂ ਕਾਲ ਨੇ ਮੱਤਾਂ ਮਾਰੀਆਂ ਜੀ। ਕਲਯੁਗ ਨੇ ਮੱਤ ਮਾਰ ਦੇਣੀ ਸਭ ਕੀ। ਇਹ ਕਲਯੁਗ ਕਾ ਵਿਸਤਾਰ ਹੈ ਵੀ ਉਹ ਤਾਂ ਹੋਣਾ ਹੀ ਹੈ ਜੋ ਭਗਤ ਆਸਾ ਰਾਮ ਕਹਿ ਗਏ। ਜਿਹੜਾ ਆਸਾ ਰਾਮ ਕਾ ਅਖਾੜਾ ਥਾ, ਆਸਾ ਰਾਮ ਕੇ ਅਖਾੜੇ ਮਾ 3 ਰੁਪਏ ਖਰਚ ਤਾ, 1 ਰੁਪਿਆ ਨਚਾਰ ਕਾ ਉਸ ਸਮੇਂ, 1 ਰੁਪਿਆ ਨਚਾਰ ਕਾ, 1 ਰੁਪਿਆ ਸਾਰੰਗੀ ਵਾਲੇ ਕਾ, 1 ਰੁਪਿਆ ਢੋਲਕੀ ਵਾਲੇ ਕਾ। ਫਿਰ ਹੋਇਆ ਪੂਰਨ ਰਾਮ। ਪੂਰਨ ਰਾਮ ਕੇ ਅਖਾੜੇ ਕਾ ਹੋਇਆ 5 ਰੁਪਏ ਖਰਚ, 1 ਰੁਪਿਆ ਨਚਾਰ ਕਾ, 1 ਰੁਪਿਆ ਸਾਰੰਗੀ ਵਾਲੇ ਕਾ, 1 ਰੁਪਿਆ ਗੱਡੇ ਬਲਦਾਂ ਨੂੰ ਲੈ ਜਾਏ ਤੇ ਦਾਣਾ ਪੱਕਾ, 1 ਰੁਪਏ ਕਾ ਬਾਕੀ ਦਾਰੂ ਠੇਕਾ ਵਿੱਚ ਹੈ ਤੇ ਬੰਦੇ ਬਹੁਤ ਤਰ੍ਹਾਂ ਕੇ ਹੋਆ। ਫਿਰ ਸ਼ੇਰਾ ਹੋਇਆ ਜੀ, ਸ਼ੇਰੇ ਅਖਾੜੇ ਕਾ 50 ਰੁਪਏ ਖਰਚ ਤਾ। ਫਿਰ ਉਹਤੇ ਬਾਅਦ 10-15 ਸਾਲ ਅਖਾੜੇ ਬੰਦ ਰਹੇ। ਖਾੜਕੂਵਾਦ ਮਾ ਅਖਾੜੇ ਬੰਦ ਰਹੇ। ਫਿਰ ਮੇਰਾ ਉਸਤਾਦ ਜਥੇਦਾਰ ਗੁਰਦੇਵ ਸਿੰਘ, ਉਹਨੇ ਕੰਮ ਸ਼ੁਰੂ ਕਰਿਆ। ਉਹਕੇ ਲੱਗੇ ਗਾਉਣ ਲੱਗਣ, ਉਹਕੇ ਅਖਾੜੇ ਕਾ ਤੇ ਹੀ 4-5 ਹਜ਼ਾਰ ਰੁਪਏ ਜਿਕਣਾ ਗੱਡੀਆਂ ਕਾ। ਪੁਰਾਣੇ ਸਮੇਂ ਮਾ ਗੱਡੇ ਤੇ, ਗੱਡਿਆਂ ਨੂੰ ਦਾਣਾ ਪੱਕਾ ਪਾਵੇਂ ਨੇ, ਹੁਣ ਗੱਡੀਆਂ, ਗੱਡੀਆਂ ਮਾ ਤੇਲ, ਤੇਲ ਪਾਣੀ ਕਾ ਹਮਾਰਾ ਦੋ ਵੀ ਗੱਡੀਆਂ ਹੋ ਜਾਏ, ਤਿੰਨ ਵੀ ਹੋ ਜਾਏ। ਫਿਰ ਸਾਰੰਗੀ ਵਾਲੇ ਨੂੰ ਵੀ, ਨਚਾਰ ਨੂੰ ਵੀ, ਢੋਲਕੀ ਵਾਲੇ ਨੂੰ ਵੀ।
ਅੱਛਾ, ਪੁਆਧੀ ਅਖਾੜੇ ਵਾਲੇ ਹੋਰ ਵੀ ਗਾਉਂਦੇ ਆ ਕਿ
ਹੋਰ ਵੀ ਹੈ ਜੀ, ਹੋਰ ਵੀ ਹੈ।
ਕੋਈ ਸਾਰੇ ਉੱਥੇ ਦੇ ਹੀ, ਆਸਾ ਰਾਮ ਜੀ ਦੇ ਉੱਥੇ ਤੇ ਚੱਲੀ ਵੀ ਲਏ ਸੀ?
ਦੇਖੋ ਜੀ, ਸੱਚ ਤਾਂ ਚਲੋ ਹੁਣ ਕਾਹਨੂੰ ਹੈ ਚੂਬਾ, ਪੱਗ ਦੇ ਕੇ ਤਾਂ ਉਸਤਾਦ ਧਾਰ ਕੇ ਤਾਂ ਮੈਂ ਹੀ ਸਿੱਖਿਆ, ਬਾਕੀ ਤਾਂ ਸਭ ਚੱਲਦੇ ਫਿਰਦੇ ਖਿਲਾਉਣੇ ਹੀ ਹੈ।
ਓਨਲੀ ਤੁਹਾਨੂੰ ਦੇਖ ਦੇਖ ਕੇ ਜੋ ਯਾਦ ਕਰਕੇ ਉਹੀ ਗਾਉਂਦੇ ਆ।
ਹਾਂਜੀ, ਇਹ ਮਾਰੀਆਂ ਕਿਤਾਬਾਂ ਛਪੀ ਵੀਆਂ ਸੱਤ ਪਟਿਆਲਾ ਯੂਨੀਵਰਸਿਟੀ ਦੇ। ਉਹ ਕਿਤਾਬਾਂ ਪੜ੍ਹ ਕੇ ਕੁਛ, ਕੁਛ ਮਾਰੀਆਂ ਵੀਡੀਓ ਦੇਖ ਕੇ ਕੁਛ, ਇਹ ਸੱਚਾਈ ਹੈ। ਮੈਂ ਆਪਣੇ ਬਚਨਾਂ ਤੇ ਮੁੜਦਾ ਨਹੀਂ, ਚਾਹੇ ਉਹ ਪਾ ਦਿਓ, ਇਹ ਸੱਚ ਹੈ। ਕਿਸੇ ਨੇ ਉਰੇ ਪੱਗ ਪੁੱਗ ਕਿਸੇ ਨੇ ਨਹੀਂ ਲਈ ਵੀ, ਸਭ ਚੱਲਦੇ ਫਿਰਦੇ ਹੀ ਖਿਲਾਉਣੇ ਆ।
ਸਾਰਾ ਰਿਕਾਰਡ ਆ, ਸਾਰਾ ਪਾਉਂਗਾ।
ਮੈਂ 13 ਸਾਲ ਆਪਣੇ ਉਸਤਾਦ ਪਰ ਰਹਿ ਕੇ, ਪੱਗ ਦੇ ਕੇ, ਗੁਰਧਾਰਨਾ ਕਰਕੇ, ਊਪਾ ਗਾਉਣ ਦੀਆਂ ਬਰੀਕੀਆਂ ਸਿੱਖੀਆਂ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਅੱਜ ਕੋਈ ਹੋਰ ਵੀ ਪ੍ਰੋਗਰਾਮ ਕਰਵਾ ਸਕਦੇ ਸੀ, ਕੋਈ ਹੋਰ, ਕੋਈ ਡੀਜੇ, ਕੋਈ ਹੋਰ ਜਾਂ ਕੋਈ ਵਧੀਆ ਸੱਭਿਆਚਾਰ ਕੋਈ ਪ੍ਰੋਗਰਾਮ ਕਰਵਾ ਸਕਦੇ, ਬੜਾ ਬੜਾ ਕਲਾਕਾਰ ਵੀ ਲਵਾ ਸਕਦੇ ਸੀ। ਤੁਹਾਡੇ ਦਿਮਾਗ ਵਿੱਚ ਕੀ ਆਇਆ ਵੀ ਮੈਂ ਉਹ ਪੁਆਧੀ ਅਖਾੜਾ ਹੀ ਲਵਾਉਣਾ ਹੈ?
ਜੋ ਸਾਡੇ ਦਿਮਾਗ ਵਿੱਚ ਆਇਆ, ਸਾਨੂੰ ਉਹ ਚੰਗਾ ਲੱਗਦਾ ਜੀ ਬਸ। ਅਸੀਂ ਪੁਆਧੀ ਲੋਕ ਹਾਂ ਜਿਸ ਤਰ੍ਹਾਂ।
ਅੰਦਰ ਤੋਂ ਚੰਗਾ ਲੱਗਦਾ।
ਹਾਂ, ਅੰਦਰ ਦੇ। ਜਦ ਦਿਲ ਕੀ ਤਮੰਨਾ ਹੀ ਨਹੀਂ ਹੋਈ ਦੀ ਜੀ। ਉਹ ਨਹੀਂ ਚੰਗਾ ਲੱਗਦਾ।
ਰੂਹ ਦੀ ਖੁਰਾਕ ਹੈ।
ਹਾਂਜੀ, ਹਾਂ। ਰੂਹ ਦੀ ਖੁਰਾਕ ਹੈ।
ਸੋ ਤੁਸੀਂ ਦੱਸੋ ਵੀ ਤੁਸੀਂ ਕਿੰਨੇ ਸਮੇਂ ਤੋਂ ਜੋ ਪੁਆਧੀ ਅਖਾੜੇ ਇਹ ਦੇਖਦੇ ਆ ਰਹੇ ਆ, ਕਿੰਨੇ ਕੁ ਤੁਹਾਨੂੰ ਯਾਦ ਹੋ ਗਏ?
ਮੈਨੂੰ ਜੀ ਹੋ ਗਏ ਜੀ 25-30 ਸਾਲ। ਸਾਡੇ ਬਜ਼ੁਰਗ ਸੇ, ਇਹ ਮੇਰੇ ਸਾਹਮਣੇ ਸਿੱਖਿਆ। ਜਿਹੜਾ ਇਹਨਾਂ ਕਾ ਉਸਤਾਦ ਥਾ ਜੀ ਨਾ, ਅਰੇ ਉਸਕਾ ਤਾਂ ਕਹਿਣਾ ਹੀ ਕਿਆ ਗਾ।
ਉਹਨੂੰ
ਉਸਕੇ ਕੋਲ ਇੰਨਾ ਕੁਛ ਥਾ। ਖੜਾ ਕरें ਥੇ ਵੀ ਉਹ ਬਾਤ ਕਿਸ ਤਰ੍ਹਾਂ ਕਹਿਣੀ ਹੈ, ਕਿਸ ਤਰ੍ਹਾਂ ਸਾਜ਼ ਵਜਾਉਣਾ, ਕਿਸ ਤਰ੍ਹਾਂ ਇਹਨੂੰ ਗਾਉਣਾ, ਕਿਸ ਤਰ੍ਹਾਂ ਉਹ ਕਰਨਾ। ਫਿਰ ਉਹ ਕਹੇ ਕਰੇਗਾ, ਕਹਾ ਵੀ ਜਥੇਦਾਰ ਨੂੰ ਰੋਉਂਗੇ, ਪਰ ਉਹ ਅੱਜ ਰੋ ਰਹੇ ਹੈਂ।
ਸੋ ਇੱਕ ਸਵਾਲ ਹੋਰ ਹੈ ਜੀ, ਜਿਸ ਤਰ੍ਹਾਂ ਅੱਜ ਜਿਹੜੇ ਸਾਡੇ ਇਲਾਕੇ ਦੇ ਵਿੱਚ ਪੁਆਧ ਬੋਲਣੇ ਤੇ ਜਿਹੜੇ ਨੌਜਵਾਨ ਹੈ ਨਾ, ਉਹ ਝਿਜਕਦੇ ਹੈ, ਬਣੀਏ ਅਸੀਂ ਵੀ ਪ੍ਰੋਫੈਸ਼ਨਲ ਗੱਲ ਕਰੀਏ, ਪਾਈਏ ਪ੍ਰੋਫੈਸ਼ਨਲ, ਤਾਂ ਉਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਆ ਵੀ ਲੋਕ?
ਇਹ ਬੋਲੀ ਨੂੰ ਨਾ ਹੁਣ ਸੋਸ਼ਲ ਮੀਡੀਆ ਕਰਕੇ ਜਾਣਨ ਲੱਗ ਗਏ।
ਜਾਣਨ ਲੱਗ ਗਏ।
ਮਾਰੇ ਥਾਰੇ ਜਿਹੜੀ ਬੋਲੀ ਹੈ ਨਾ, ਹੁਣ ਤਾਂ ਜਿਹੜੇ ਕੁਰਾਲੀ ਰੋਪੜ ਇਲਾਕੇ ਗਏ, ਉਹ ਵੀ ਮਾਰੇ ਥਾਰੇ ਲੱਗ ਗਏ ਬੋਲਣ। ਵਿੱਚ ਬਹੁਤ ਮਾਰੇ ਇਲਾਕੇ ਮਾ ਆ ਕੇ ਇੱਥੇ ਮੋਰਚਾ ਲੱਗਿਆ ਵਾ ਉਰੇ, ਉਹ ਮਾਰੇ ਥਾਰੇ ਬੋਲਾਂ। ਹੈਂ ਜੀ, ਮਾਰੀ ਜਿਹੜੀ ਬੈਦਵਾਣੀ ਬੋਲੀ ਹੈ, ਇਹ ਠੇਠ ਪੁਆਧੀ ਹੈ। ਜਿੱਕਣਾ ਲਾ ਲੈ ਵੀ ਖੈੜ ਤੇ ਲੈ ਕੇ ਡੇਰਾਬੱਸੀ ਅੰਬਾਲਾ ਇਲਾਕਾ ਹੋ ਗਿਆ, ਕੁੰਬੜਾ ਸੋਹਾਣਾ ਹੋ ਗਿਆ, ਹੈਂ ਜੀ, ਇਹ ਠੇਠ ਪੁਆਧੀ ਹੈ। ਇੱਧਰ ਰਾਜਪੁਰਾ ਇਲਾਕਾ।
ਬਿਲਕੁਲ ਜੀ, ਜਿਸ ਤਰ੍ਹਾਂ ਪੁਆਧੀ ਅਖਾੜੇ ਦੇ ਵਿੱਚ ਲੋਕ ਬੜੇ ਚਾਅ ਦੇ ਨਾਲ, ਬੜੇ ਸ਼ੌਂਕ ਦੇ ਨਾਲ ਪੁਆਧੀ ਅਖਾੜੇ ਲਵਾਉਂਦੇ ਆ, ਕਿਉਂਕਿ ਹੋਰ ਕਲਾਕਾਰਾਂ ਨੂੰ ਵੀ ਅਸੀਂ 5-5 ਲੱਖ ਰੁਪਏ ਮਾ
ਕਿਸ ਮੌਕੇ ਕੇ ਤਾਈਂ ਭਲਾ ਕਿਆ ਜਵਾਬ ਕਰਕੇ ਬੋਲਦੇ ਓ ਵੀਰ ਨੂੰ। ਓ ਕਹਿ ਦਿਓ ਸੱਚ ਕਾ ਬਚਨ ਚਿਤਾਰਿਓ, ਰਾਜੇ ਹਿਮਾਚਲ ਕੇ ਇੱਕ ਕੰਨਿਆ ਨੇ ਜਨਮ
ਰਾਜੇ ਹਿਮਾਚਲ ਕੇ ਇੱਕ ਕੰਨਿਆ ਨੇ ਜਨਮ
ਹਾਂਜੀ, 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 ਹਾਂਜੀ। ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ।
ਹੋਈ ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ। ਹੋਈ ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ। ਹੋਈ ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ। ਹੋਈ ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ। ਹੋਈ ਗੌਰ ਜਾਨੋ ਰੱਖ ਦਿਓ ਗੈਲੇ ਪੁੱਤਰੀ ਧਰਮ ਕੀ। ਹੋਈ।
ਹਾਂਜੀ, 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 ਹਾਂਜੀ। ਓ ਸੱਚ ਕੇ ਬਿਆਨ ਸਮਝਾਉਂਦੇ, ਪਾਲਦੇ ਕੰਨਿਆਂ ਨੂੰ ਮਾਤਾ ਪਿਤਾ ਦੋਏ ਲਾਡਲੇ।
ਪਾਲਦੇ ਕੰਨਿਆਂ ਨੂੰ ਮਾਤਾ ਪਿਤਾ ਦੋਏ ਲਾਡ ਲਡਾਉਂਦੇ। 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 ਪਾਲਦੇ ਕੰਨਿਆਂ ਨੂੰ ਮਾਤਾ ਪਿਤਾ।